ਅੱਜ ਮੈਂ ਜਿਸ ਮੁੱਦੇ ਦੇ ਉੱਤੇ ਗੱਲ ਕਰਨਾ ਚਾਹੁੰਦਾ, ਜੋ ਅੱਜ ਪੰਜਾਬ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਨਾਲ ਪੰਜਾਬ ਸਰਕਾਰ ਵੱਲੋਂ ਜੋ ਵਤੀਰਾ ਕੀਤਾ ਜਾ ਰਿਹਾ ਹੈ, ਮੈਂ ਉਹਦੇ ਸੰਬੰਧ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਸਮਝਦਾ ਜੋ ਵਤੀਰਾ ਕੱਲ੍ਹ ਦੀ ਸਾਡੇ ਜਿਹੜੇ ਕਿਸਾਨ ਵੀਰਾਂ ਨਾਲ ਮੀਟਿੰਗ ਸੀ ਐਸਕੇਐਮ ਨਾਲ, ਉਹਦੇ ਵਿੱਚ ਜਿਸ ਤਰ੍ਹਾਂ ਉਹ ਪੇਸ਼ ਆਏ, ਜਿਸ ਤਰ੍ਹਾਂ ਉਹਨਾਂ ਨੇ ਕਿਸਾਨਾਂ ਨੂੰ ਮੈਂ ਸਮਝਦਾ ਇੱਕ ਤਰ੍ਹਾਂ ਦਾ ਥ੍ਰੈਟ ਕੀਤਾ, ਚੇਤਾਵਨੀ ਦਿੱਤੀ ਹੈ ਕਿ ਇਹ ਜਿਹੜੇ ਧਰਨੇ ਆ ਤੁਸੀਂ ਜਿਹੜੇ ਆ ਇਹਨਾਂ ਨੂੰ ਬੰਦ ਕਰੋ, ਪੰਜਾਬ ਦਾ ਨੁਕਸਾਨ ਹੋ ਰਿਹਾ ਹੈ। ਮੈਂ ਸਮਝਦਾ ਇਹ ਤੋਂ ਇੱਕ ਗੱਲ ਸਾਬਤ ਹੁੰਦੀ ਹੈ ਕਿ ਜਿਵੇਂ ਬੀਜੇਪੀ ਸਰਕਾਰ ਦਿੱਲੀ ਦੀ ਸਾਡੇ ਕਿਸਾਨਾਂ ਦੇ ਵਿਰੁੱਧ ਹੈ, ਪਿਛਲੇ ਸਾਲਾਂ ਦੇ ਪਿਛਲੇ ਸਮੇਂ ਦੇ ਵਿੱਚ ਸਾਡੇ ਕਿਸਾਨ ਵੀਰ ਜਿਹੜੇ ਨੇ ਉਹ ਸੰਘਰਸ਼ ਕਰ ਰਹੇ ਨੇ, ਮੋਰਚੇ ਲਾ ਰਹੇ ਨੇ, ਉਹੀ ਸੇਮ ਮੈਂ ਸਮਝਦਾ ਵਤੀਰਾ ਜਿਹੜਾ ਹੈ ਉਹ ਪੰਜਾਬ ਸਰਕਾਰ, ਸਾਹਿਬ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਕਰ ਰਹੇ ਨੇ। ਔਰ ਜਿਸ ਤਰ੍ਹਾਂ ਕੱਲ੍ਹ ਰਾਤ ਦੀ ਸਾਰੇ ਪੰਜਾਬ ਦੇ ਵਿੱਚ ਕਿਸਾਨ ਲੀਡਰਾਂ ਦੇ ਉੱਤੇ ਪੁਲਿਸ ਦੇ ਰਾਹੀਂ ਛਾਪੇਮਾਰੀ ਕੀਤੀ ਜਾ ਰਹੀ ਹੈ, ਕਿਸਾਨ ਲੀਡਰਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈ, ਫੜਿਆ ਜਾ ਰਿਹਾ ਹੈ, ਮੈਂ ਸਮਝਦਾ ਕਿ ਇਹ ਇੱਕ ਨਿੰਦਣਯੋਗ, ਮੈਂ ਸਮਝਦਾ ਇੱਕ ਵਤੀਰਾ। ਔਰ ਅਸੀਂ ਆਪਣੇ ਵੱਲੋਂ, ਪਾਰਟੀ ਵੱਲੋਂ ਕਿਸਾਨ ਵੀਰਾਂ ਦੇ ਨਾਲ ਹਾਂ ਔਰ ਮੈਂ ਆਪਣੇ ਵੱਲੋਂ ਇਹਦੀ ਸਖਤ ਨਿਖੇਧੀ ਕਰਦਾ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਸਾਡੇ ਕਿਸਾਨ ਵੀਰਾਂ ਦੇ ਨਾਲ ਪੇਸ਼ ਆ ਰਹੀ ਹੈ। ਇੱਕ ਪੁਲਿਸ ਸਟੇਟ ਮੈਂ ਸਮਝਦਾ ਸਾਡੇ ਪੰਜਾਬ ਨੂੰ ਬਣਾ ਦਿੱਤਾ ਗਿਆ। ਅੱਜ ਕੋਈ ਬੋਲਣ ਦਾ ਕਿਸੇ ਨੂੰ ਅਧਿਕਾਰ ਨਹੀਂ ਰਿਹਾ। ਜੇ ਕੋਈ ਗੱਲ ਕਰਦਾ ਤਾਂ ਇੱਕੋ ਹੀ ਮੈਂ ਸਮਝਦਾ ਚੀਜ਼ ਚੱਲ ਰਹੀ ਹੈ ਕਿ ਉਹਨੂੰ ਪੁਲਿਸ ਤੋਂ ਫੜਾ ਦਿਓ, ਪਰਚੇ ਦਰਜ ਕਰ ਦਿਓ, ਝੂਠੇ ਨਜਾਇਜ਼ ਪਰਚੇ ਹੋ ਰਹੇ ਨੇ। ਸੋ ਜਿਹੜਾ ਇਹ ਵਤੀਰਾ ਹੈ ਪੰਜਾਬ ਸਰਕਾਰ ਦਾ, ਇਹ ਮੈਂ ਸਮਝਦਾ ਬੜਾ ਗਲਤ ਹੈ ਔਰ ਨਿੰਦਣਯੋਗ ਹੈ ਔਰ ਸਾਡੀ ਹਮਦਰਦੀ ਵੀ ਔਰ ਅਸੀਂ ਕਿਸਾਨ ਵੀਰਾਂ ਦੇ ਨਾਲ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹਾਂ।